ਇੱਕ ਦੇ ਨਹੀਂ, ਸਾਰੇ ਰੋਜ਼ ਇੱਥੇ ਐਕਸੀਡੈਂਟ ਹੋ ਕੇ ਗਾਵਾਂ ਮਰਦੀਆਂ ਸੜਕ ਤੇ ਨੇੜੇ ਬਿਆਸ ਡੇਰੇ ਦੇ। ਸਾਰਿਆਂ ਦੇ ਧਿਆਨ 'ਚ ਹੋਊਗਾ, ਇੱਥੇ ਹਰ ਹਫ਼ਤੇ ਦੂਜੇ ਤੀਜੇ ਦਿਨ ਗਾਂ ਮਰੀ ਪਈ ਹੁੰਦੀ ਆ ਐਕਸੀਡੈਂਟ ਹੋ ਕੇ। ਚਾਹੇ ਇਹ ਗੁੱਜਰ ਬੈਠੇ ਇਧਰੋਂ ਡੱਕਰ ਦੇ, ਚਾਹੇ ਉਧਰੋਂ ਆ ਗਈਆਂ, ਵਿਚਾਰੀਆਂ ਨੂੰ ਪਤਾ ਨਹੀਂ ਲੱਗਦਾਗਾ। ਸਾਰਾ ਨਗਰ ਸਾਡਾ ਇਕੱਤਰ ਹੋ ਕੇ ਗਾਵਾਂ ਨੂੰ ਫੜਨ ਲੱਗਾ ਸੀ ਗਊਸ਼ਾਲਾ ਵਿੱਚ ਪਹੁੰਚਾਉਣ ਨੂੰ। ਜਿਹੜਾ ਚੋਂ ਫੜਦੀ ਹੋਈ ਇੱਕ ਗਾਂ, ਜਿਵੇਂ ਮੁੰਡੇ ਨੇ ਦੱਸਿਆ ਵੀ ਉਧਰ ਗਈ ਆ, ਇਹ ਮੌਕੇ ਤੇ ਇਹੀ ਸੀਗੇ ਮੁੰਡੇ ਨਾਲ, ਮੈਂ ਤਾਂ ਬਾਅਦ ਚ ਆਇਆ। ਗਾਂ ਇਹ ਉਧਰੋਂ ਮੋੜਨ ਗਏ, ਫੜਨ ਗਏ ਆ, ਇਹਨਾਂ ਨੇ ਕੁਛ ਨਹੀਂ ਕੀਤੀ ਗੁੱਜਰਾਂ ਦਾ, ਇਹਨਾਂ ਦਾ ਸੁਣਿਆਗਾ ਗੱਲਬਾਤ, ਗੁੱਜਰ ਇਹਨਾਂ ਨੂੰ ਸਿੱਧੇ ਟੁੱਟ ਕੇ ਪੈ ਗਏ, ਜਿਹਦੇ ਵਿੱਚ ਦੋ ਬੱਚੇ ਆਪਣੇ ਦੋ ਆ ਹਸਪਤਾਲ, ਦੋ ਮੁੰਡੇ ਸਾਡੇ ਦਾਖਲ ਆ ਜੀ। ਅਸੀਂ ਇਹੀ ਆਨੇ ਵੀ ਕਾਰਵਾਈ ਬਣਦੀ ਠੋਕ ਕੇ ਕੀਤੀ ਜਾਵੇ ਇਹਨਾਂ ਤੇ, ਜਿਹੜੀ ਧਾਰਾ ਲੱਗਦੀ ਆ ਉਹ ਧਾਰਾ ਲਾਈ ਜਾਵੇ। ਬਟ ਜਿਹੜੇ ਇਹ ਆਪਣਾ ਸੜਕਾਂ ਤੇ ਮੱਝਾਂ 2-2 3-300 ਲਈ ਫਿਰਦੇ ਆ, ਕੋਈ ਐਮਰਜੈਂਸੀ ਸਾਡੇ ਬੰਦਾ, ਕੋਈ ਮਰੀਜ਼, ਕੋਈ ਕਿਸੇ ਨੂੰ ਨਿਕਲਣਾ ਪੈ ਜੇ, ਮੈਂ ਇਹਦੇ ਨਾਲ ਖੁਦ ਹੋਈ ਆ, ਮੈਂ ਪੌਣਾ ਘੰਟਾ ਇਹਨਾਂ ਦੇ ਜਾਮ 'ਚ ਖੜਾ ਰਿਹਾ ਮੱਝਾਂ ਦੇ। ਨਹੀਂ, SHO ਸਾਹਿਬ ਨੇ ਸਾਡੀ ਵਧੀਆ ਗੱਲ ਸੁਣੀ ਆ, ਸਾਰਾ ਉਹਨਾਂ ਨੇ ਧਿਆਨ 'ਚ ਉਹਨਾਂ ਦੇ ਲਿਆਂਦਾ, ਉਹਦੇ ਵੀ ਬਣਦੀ ਕਾਰਵਾਈ ਪੂਰੀ ਠੋਕ ਕੇ ਕਰਾਂਗੇ।
ਕੀ ਕਹਿਣਾ ਸੀ?
ਉਹਨਾਂ ਦੇ ਬਿਆਨ ਲੈਣਗੇ
ਹਾਂ, ਤੇ ਉਹ ਹੁਣ ਬਿਆਨ ਲੈਣ ਗਏ ਆ ਹਸਪਤਾਲ। ਤੇ ਇੱਕ ਜਦੋਂ ਵੀ ਇਹ ਮੇਨ ਐਂਟਰੀ 'ਚ, ਮੈਂ ਅੱਗੇ ਵੀ ਕਈ ਵਾਰੀ ਸ਼ਾਇਦ ਵੀਡੀਓ ਕਿਸੇ ਨੇ ਦੇਖਿਆ ਹੁਣ ਪਾਉਂਦਾ ਰਹਿੰਦਾ ਵਾਂ,
ਰਾਜੂ।
ਮੇਨ ਐਂਟਰੀ ਤੇ ਗਾਵਾਂ ਆਹ ਜਿੰਨੀਆਂ ਵੀ ਜਾਂਦੀਆਂ ਵਾ, ਇਹਨਾਂ ਦੀਆਂ ਮੱਝਾਂ ਫੋਸ ਇੰਨਾ ਕਰ ਦਿੰਦੀਆਂ ਵੀ ਕਿਸੇ ਤੋਂ ਲੰਘਿਆ ਨਹੀਂ ਜਾਂਦਾ। ਸੜਕ ਕਾਲੀ ਤੋਂ ਹਰੀ ਕੀਤੀ ਪਈ ਹੁੰਦੀ ਇਹਨਾਂ ਦੀ ਗੋਹਾ ਸੱਟ ਸੱਟ।
ਦੂਜਾ ਹੱਲਾ ਹੈ,
2-200 ਮੱਝ ਜਾਂਦੀ, 3-300 ਮੱਝ ਜਾਂਦੀ ਆ, ਜਿਹਦੇ ਵਿੱਚੋਂ 10-15 ਮੱਝਾਂ ਹਰ ਵਕਤ ਫੋਸ ਕਰਦੀਆਂ ਹੀ ਜਾਂਦੀਆਂ।
ਇੱਕ ਦੂਜਾ
ਕੀ ਮੰਗ
ਆਮ ਰਾਹਗੀਰ ਨੂੰ ਲੰਘਣਾ ਔਖਾ ਹੋਇਆ ਵਿਆ। ਇਹ ਪਹਿਲੀ ਗੱਲ ਇੱਥੇ ਨਹੀਂ, ਸਾਰੇ ਪੰਜਾਬ ਦੇ ਵਿੱਚ ਰੋਡ ਤੇ ਕਿਸੇ ਗੁੱਜਰ ਦੀ ਮੱਝ ਨਹੀਂ ਫਿਰਨੀ ਚਾਹੀਦੀ।
ਦੂਜਾ ਹੱਲਾ ਹੈ।
ਇਹ ਨਾ ਤਾਂ ਕੋਈ ਕਾਨੂੰਨ ਹੀ ਆ ਇਹ ਵੀ ਆਪਾਂ ਆਪਦਾ ਭਲਾ ਕੋਈ ਜ਼ਿਮੀਂਦਾਰ ਵਾਸਤੇ ਵੀ ਪਿੱਛੇ ਜਿਹਨਾਂ ਨੇ ਰੋਕ ਲਾਤੀ ਸੀਗੀ ਵੀ ਕੋਈ ਜ਼ਿਮੀਂਦਾਰ ਮੱਝ ਨਾ ਸੜਕ ਤੇ ਲੰਘਾਵੇ।
ਇਹ ਜੀ ਰੌਲਾ ਇਹ ਆ, ਅਸੀਂ ਗਾਈਆਂ ਸਾਡੇ ਖੇਤਾਂ 'ਚ ਕਰਦੀਆਂ ਸੀ ਤੰਗ। ਅਸੀਂ ਗਊਸ਼ਾਲਾ ਨਾਲ ਗੱਲ ਕੀਤੀ ਸੀ, ਉਹ ਸਾਨੂੰ ਕਹਿੰਦੇ ਵੀ ਤੁਸੀਂ ਗਾਈਆਂ ਸਾਨੂੰ ਫੜ ਕੇ ਦੇ ਦਿਓ, ਅਸੀਂ ਗਊਸ਼ਾਲਾ ਲੈ ਜਾਂਦੇ ਹਾਂ। ਇੱਥੇ ਸੜਕ 'ਤੇ ਐਕਸੀਡੈਂਟ ਹੁੰਦੇ ਆ ਗਾਈਆਂ 'ਚ ਵੱਜ ਵੱਜ। ਅਸੀਂ ਉਹ ਗਾਈਆਂ ਫੜ ਕੇ ਹੀ ਗਊਸ਼ਾਲਾ ਵਾਲਿਆਂ ਨੂੰ ਸੱਦਿਆ ਸੀ, ਉਹਨਾਂ ਨੂੰ ਅਸੀਂ ਫੜਾਉਂਦੇ ਸੀ ਗਾਈਆਂ। ਉਹ ਗਾਂ ਇੱਕ ਦੇ ਢਿੱਡ ਨੂੰ ਰੱਸਾ ਪੈ ਗਿਆ ਤੇ ਉਹ ਗਾਂ ਭੱਜ ਤੁਰੀ ਸਾਡੇ ਤੋਂ। ਅਸੀਂ ਉਹਦੇ ਮਗਰ ਸੀ ਗਾਂ ਦੇ, ਅਸੀਂ ਉਹ ਗਾਂ ਫੜਦੇ ਸੀ, ਉਹ ਕਿਤੇ ਗੁੱਜਰਾਂ ਦੇ ਪਸ਼ੂਆਂ ਦੇ ਵਿੱਚ ਦੀ ਗਾਂ ਲੰਘ ਗਈ।
ਅਸੀਂ ਜਦੋਂ ਉਹਦੇ ਮਗਰ ਗਏ ਗਾਂ ਦੇ, ਉੱਥੋਂ ਨਾ ਉਹਨਾਂ ਦੇ ਬੁੜੀਆਂ ਨੂੰ ਗਾਲਾਂ ਕੱਢਣ ਲੱਗ ਗਈਆਂ ਵੀ ਤੁਸੀਂ ਸਾਡੇ ਪਸ਼ੂਆਂ 'ਚ ਵਾੜੀ ਫਿਰਦੇ ਆ, ਵੀ ਇਹਨਾਂ ਨੂੰ ਫੜੋ। ਅਸੀਂ ਆਖਿਆ ਵੀ ਅਸੀਂ ਇਹਨਾਂ ਨੂੰ ਫੜੀ ਜਾਂਦੇ ਜੀ, ਗਊਸ਼ਾਲਾ ਲੈ ਕੇ ਜਾਣੀਆਂ ਵਾ। ਉਹਨਾਂ ਦੇ ਕੁਛ ਦੋ ਤਿੰਨ ਗਾਈਆਂ ਉਹਨਾਂ ਦੇ ਪਸ਼ੂਆਂ 'ਚ ਬੈਠੀਆਂ ਸੀ। ਉਹ ਕਹਿੰਦੇ ਵੀ ਸਾਡੇ ਵਾਲੀਆਂ ਵੀ ਤੁਸੀਂ ਫੜ ਕੇ ਲੈ ਜਾਓ। ਅਸੀਂ ਆਖਿਆ ਤੁਸੀਂ ਫੜ ਕੇ ਸਾਨੂੰ ਇਹ ਦੇ ਦਿਓ ਪਸ਼ੂਆਂ 'ਚ, ਵੀ ਕੱਲ੍ਹ ਨੂੰ ਕੋਈ ਗੱਲਬਾਤ ਹੋਵੇ। ਅਸੀਂ ਉਹਨਾਂ ਨੂੰ ਫੜਨ ਨੂੰ ਕਹਤਾ ਜੀ, ਆਖਿਆ ਗਊਸ਼ਾਲਾ ਵਾਲੇ ਸੱਦੇ ਆ, ਵੀ ਅਸੀਂ ਉਹਨਾਂ ਨੂੰ ਫੜਾ ਦਿੰਨੇ ਆ ਗਾਈਆਂ, ਹੁਣ ਤਾਂ ਸੱਦੇ ਹੀ ਆ। ਇੰਨੀ ਗੱਲ ਹੋਈ ਤੇ ਉਧਰ ਉਹਨਾਂ ਦੇ ਬੰਦੇ ਆ ਗਏ, ਉਹਨਾਂ ਕੋਲੇ ਡਾਂਗਾਂ ਸੀ, ਉਹਨਾਂ ਨੇ ਡਾਂਗਾਂ ਮਾਰਨ ਲੱਗ ਗਏ, ਬੁੜੀਆਂ ਰੋੜੇ ਚਲਾਉਣ ਲੱਗ ਗਈਆਂ। ਦੋ ਬੰਦੇ ਦਾ ਸਾਡੇ, ਇੱਕ ਬੰਦੇ ਨੂੰ ਤਾਂ ਉਹ ਚੱਕ ਕੇ ਲੈ ਗਏ ਸੀ ਅੰਦਰ, ਉੱਥੋਂ ਅੰਦਰੋਂ ਲੈ ਕੇ ਆਂ ਤਾਂ ਉਹਨੂੰ ਅਸੀਂ ਕੱਢ ਕੇ ਪਿੰਡੋਂ ਅਸੀਂ ਆਪਦੇ ਪਿੰਡ ਆਵਾਜ਼ ਦਵਾਈ ਵੀ ਆਹ ਗੱਲ ਹੋ ਗਈ ਵੀ ਗਾਈਆਂ ਆਪਣੇ ਪਿੰਡ ਵਾਲੇ ਫੜਦੇ ਸੀਗੇ, ਗਊਸ਼ਾਲਾ ਨੂੰ ਫੜਾਉਣੀਆਂ ਸੀ। ਉਹਨਾਂ ਨੂੰ ਜਦੋਂ ਅਸੀਂ ਪਿੰਡੋਂ ਸੱਦੇ, ਉਦੋਂ ਅਸੀਂ ਉਹਨਾਂ ਨੂੰ ਪਿੰਡ ਦੇ ਬੰਦੇ ਆਏ ਸਾਡੇ ਮੋਹਤਬਰ, ਉਹਨਾਂ ਨੂੰ ਲੈ ਕੇ ਅਸੀਂ ਉੱਥੋਂ ਬੰਦਿਆਂ ਨੂੰ ਕੱਢ ਕੇ ਲੈ ਕੇ ਆਏ। ਦੋ ਮੁੰਡੇ ਦਾ ਹਸਪਤਾਲ ਪਏ ਆ ਜੀ ਸਾਡੇ।
ਬਾਈ ਜੀ, ਅਜੇ ਮੈਨੂੰ ਹੁਣੇ ਫੋਨ ਆਇਆ ਹੈ ਕਿ ਪਿੰਡ ਤਾਰੇਵਾਲਾ ਦੇ ਰਕਬੇ ਦੇ ਵਿੱਚ ਇੱਕ ਗੁੱਜਰ ਬਰਾਦਰੀ ਬੈਠੀ ਹੈ ਔਰ ਪਿੰਡ ਤਾਰੇਵਾਲੇ ਦੇ ਕੁਝ ਨੌਜਵਾਨ ਨੇ ਉਹ ਜਿਹੜੀ ਅਵਾਰਾ ਪਸ਼ੂ ਹੈ, ਫਿਲਹਾਲ ਹਾਲੇ ਮੈਂ ਪਹੁੰਚਿਆ, ਸਾਰੀ ਇਨਵੈਸਟੀਗੇਸ਼ਨ ਅਜੇ ਮੈਂ ਕਰਨੀ ਹੈ, ਬਟ ਮੁੱਢਲੇ ਤੌਰ ਤੇ ਹੁਣੇ ਹੀ 2 ਮਿੰਟ ਦੇ ਵਿੱਚ ਮੈਨੂੰ ਇਹ ਪਤਾ ਲੱਗਾ ਕਿ ਤਾਰੇਵਾਲੇ ਦੇ ਨੌਜਵਾਨ ਉਹ ਅਵਾਰਾ ਗਊਆਂ ਨੂੰ ਇਕੱਠਿਆਂ ਕਰਕੇ ਤੇ ਇੱਧਰ ਗਊਸ਼ਾਲਾ ਵਿੱਚ ਛੱਡਣ ਵਾਸਤੇ ਆ ਰਹੇ ਸੀ। ਉਹ ਅਵਾਰਾ ਪਸ਼ੂ ਇੱਕ ਭੱਜ ਕੇ ਗੁੱਜਰਾਂ ਦੇ ਵਾੜੇ ਵਿੱਚ ਵੜ ਗਿਆ, ਉਹਨਾਂ ਦੀ ਤਾਰ ਜੀ ਟੁੱਟ ਗਈ ਉੱਥੋਂ ਜਿਹਨੂੰ ਲੈ ਕੇ ਪੰਜ ਚਾਰ ਮੁੰਡੇ ਹੈਗੇ ਨੇ ਤਾਰੇ ਵਾਲੇ ਦੇ ਔਰ ਪੰਜ ਚਾਰ ਮੁੰਡੇ ਇੱਧਰ ਦੇ ਹੈਗੇ ਨੇ ਗੁੱਜਰ ਬਰਾਦਰੀ ਦੇ, ਪੰਜ ਸੱਤ ਮੁੰਡੇ ਆ।
ਜੀ।
ਇਹ ਆਪਸ ਵਿੱਚ ਉਲਝ ਪਏ ਹੋਏ, ਇਹਨਾਂ ਨੇ ਧੱਕਾ ਮੁੱਕੀ ਕੀਤੀ, ਝਗੜਾ ਕੀਤਾ। ਬਟ ਮੈਂ ਹੁਣ ਮੌਕੇ ਤੇ ਆਇਆ, ਮੌਕਾ ਦੇਖਦਾ, ਹਾਲਾਤ ਦੇਖਦਾ, ਜੋ ਮੌਕਾ ਵਾਰਦਾਤ ਤੇ ਵਕੂਏ ਤੇ ਕੋਈ ਜਿਹੜੇ ਬੰਦੇ ਕੋਈ ਸਿਆਣੇ ਕੋਈ ਹਾਜ਼ਰ ਸਨ, ਉਹਨਾਂ ਤੋਂ ਪੁੱਛਗਿੱਛ ਕਰਕੇ ਅਸੀਂ ਤੱਥ ਸਭਾ ਮਿਸਲ ਤੇ ਲਿਆਉਣੇ ਆ ਵੀ ਕੀ ਗੱਲਬਾਤ ਹੈਗੀ।
ਸਰ, ਕੀ ਇਹਨਾਂ ਦੋਨਾਂ ਧਿਰਾਂ ਦੇ ਵਿੱਚ ਲੜਾਈ ਦੇ ਵਿੱਚ ਕੁਝ ਫੱਟੜ ਵੀ ਹੋਏ ਆ ਕੁਝ ਲੋਕ?
ਪਤਾ ਲੱਗਾ ਜੀ, ਕਹਿੰਦੇ ਵੀ ਇੱਕ ਦੇ ਸਿਰ ਦੇ ਸੱਟ ਲੱਗੀ ਹੈ ਦੂਜੇ ਪਾਸੇ ਤੋਂ। ਇਹ ਸੁਭਾਵਿਕ ਹੀ ਹੈ ਜੀ, ਜਦੋਂ ਕੋਈ ਮਾੜਾ ਮੋਟਾ ਝਗੜਾ ਹੋਵੇ ਤੇ ਇੱਕ ਦੂਜੇ ਦੇ ਧੱਕੇ ਮੁੱਕੀ 'ਚ ਸੱਟ ਵੱਜ ਜਾਂਦੀ ਹੈ। ਬਟ ਜੋ ਪੁਲਿਸ ਪ੍ਰਸ਼ਾਸਨ ਇਹ ਹੁਣ ਅਸੀਂ ਆ ਗਏ ਹਾਂ, ਅਸੀਂ ਦੋਹਾਂ ਧਿਰਾਂ ਨੂੰ ਸਮਝਾ ਕੇ ਇੱਥੋਂ ਤੋਰ ਦਿੱਤਾ ਹੈ।